اودوں دتا سی تینوں۔ میں ادھا پونا گھنٹہ بس ہور آ ایتھے۔
ست سری اکال وی دوستو۔
ادھا پونا
کی حال ਚਾਲ ਜੇ?
آ اوتھے آ جا۔
ਅੱਜ ਟਾਈਮ ਨਹੀਂ ਮਿਲਿਆ, ਅੱਜ ਆਏ ਅਸੀਂ ਮਾਸੀ ਕੋਲ ਤੇ ਗੱਡੀ ਦੇ ਵਿੱਚ ਵੱਜ ਗਿਆ ਕਿੱਲ। ਘਰੋਂ ਹੀ ਤੁਰਨ ਲੱਗਿਆ ਤੇ ਹਵਾ ਘੱਟ ਹੀ ਸੀ ਤੇ ਆਣ ਕੇ ਮੈਂ ਉਦਾਂ ਹੀ ਚੈੱਕ ਕਰਨ ਡਿਆ ਸੀ ਭਰਾ, ਉੱਥੇ ਕਿੱਲ ਵੱਜਾ ਸੀ ਘਰੇ ਜਦੋਂ ਤੁਹਾਡੇ ਹੋਣੇ। ਮੈਂ ਕਿਹਾ ਸਵੇਰੇ ਪਤਾ ਨਹੀਂ ਕਿਹੜੇ ਵੇਲੇ, ਕਿਉਂਕਿ ਅਸੀਂ ਉਹ ਪਾਣੀ ਪੂਣੀ ਲਾਉਣਾ ਨਾ। ਤੇ ਮੈਂ ਟਾਈਮ ਨਾਲ ਨਿਕਲ ਜਾਂਗੇ। ਸਵੇਰੇ ਕਿੰਨੇ ਕੁ ਵਜੇ ਭਾਈ ਖੁੱਲ ਜਾਂਦੀ ਦੁਕਾਨ? 7:30? ਟਾਈਮ ਨਾਲ ਖੁੱਲ ਜਾਂਦੀ ਏਦਾਂ ਦੁਕਾਨ ਤੇ। ਰੋਡ ਵਗਦਾ ਬੜਾ ਨਾ। ਭਾਈ ਛੋਟਾ ਜਿਹਾ ਲਾਇਓ ਪੈਂਚਰ, ਹੈਂ, ਜਿਹੜਾ ਦਿਖੇ ਨਾ, ਜਿਹੜਾ ਬੇਮਲੂਮੀ ਜੀ ਆ। ਉਹ ਆਂਹਦੇ ਨਹੀਂ ਆ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਵੇਖ ਲਾ। ਇੱਕ ਤੇ ਗੱਡੀ ਤੇ ਝਰੀਟਾਂ ਕਿਸੇ ਨੇ ਬੜੀਆਂ ਮਾਰੀਆਂ ਵਾ, ਤੇ ਬਹੁਤ ਬਹੁਤ ਧੰਨਵਾਦ ਆ ਮੇਰੇ ਵੀਰਾਂ ਦਾ ਜਿਹੜੇ ਮਾਰਦੇ ਆ। ਉਹ ਵਿੱਚ ਬਹਿੰਦੇ ਆ, ਉਹ ਵੀ ਆਪਣੇ ਸੱਜਣ ਆ ਉਹ ਵੀ। ਹਾਂਜੀ।
ਕਿੱਥੇ ਮਾਰ ਦਿੱਤੇ?
ਆਹ ਭਾਜੀ, ਏਦਾਂ ਫੜ ਕੇ ਬੀਟਾਂ ਮਾਰ ਦਿੰਦੇ ਆ।
ਇਹ ਨਾ دوجی کی نال ایہدا ہوندا، اک آؤندا،
ਉਹ ਕੰਪਾਊਂਡ।
ਕੰਪਾਊਂਡ ਹੋਰ کتے ہو گیا، اوہدے نال چکی جانی اے۔
ਹਾਂਜੀ, ਹਾਂਜੀ। ਇਹ ਹੁਣ ਮੈਂ ਕਿਹਾ ਚੱਲ।
ਵੀ اک دو ماردے ایداں کتے۔
ਹਾਂਜੀ, ਹਾਂਜੀ।
میں اوہ مار کے تے تھوڑا جیہا محنت ਕਰਨੀ پینی۔
ਹਾਂਜੀ, ਹਾਂਜੀ। ٹھیک اے، ٹھیک اے سر۔ ਵੀਰਾ ਮੇਰਾ ਦੱਸਾਂ ਕੀ ਇਰਾਦਾ? ਹਾਂ, ਚਲ ਮੰਨ ਲਾ ਹੁਣ ਇਹ ਕੰਮ ਘਰੇ ਚੱਲਣ ਡਿਆ ਨਾ।
ਹਾਂਜੀ।
ਇਹ ਕਰਾ ਕੇ ਨਾ ਕੰਪਾਊਂਡ, ਉਹ ਦੂਜੀ ਕੰਪਾਊਂਡ ਕਰਾ ਕੇ ਫਿਰ ਲੈਮੀਨੇਸ਼ਨ ਫਿਰ ਪੱਕੀ ਕਰਾ ਲੈਣੀ।
ਨਹੀਂ, ਲੈਮੀਨੇਸ਼ਨ ਮਹਿੰਗੀ ਬੜੀ, 60,000 ਦੀ।
ਕੋਈ ਗੱਲ ਨਹੀਂ। ਹਾਂਜੀ।
ਲੈਮੀਨੇਸ਼ਨ ਨਾਲ ਗੱਡੀ ਮੁੜ ਕੇ ਸਹੀ ਨਹੀਂ।
ਆ ਇਹ ਗੱਲ ਸਹੀ ਜੇ। ਕਹਿੰਦੇ ਰੰਗ ਉੱਡਦਾ ਫਿਰ ਨਾਲ, ਜਦੋਂ ਲਵਾਈ ਦੀ ਆ ਨਾ, ਤੇ ਲਾਹੁਣੀ ਪੈਂਦੀ ਆ ਨਾ ਉਹਦੀ।
گڈی تہاڈی نویں آ تے اوداں تھوڑی کیئر رکھو۔ ہاں جی۔ ایداں کتے لا کے دور دا نہ جاؤ۔
ਹਾਂਜੀ, ਹਾਂਜੀ। ਮੈਂ ਤੇ ਭਾਜੀ ਵੇਹਨਾ ਜਿੱਦਾਂ ਮੰਨ ਲਓ, ਮੈਂ ਪਾਰਕਿੰਗ ਵੇਹਨਾ ਪਹਿਲਾਂ ਵੀ ਪਾਰਕਿੰਗ ਮੈਂ۔
میں دربار صاحب گیا، ਗੱਡੀ ਪਾਰਕਿੰਗ 'ਚ ਲਾਈ।
ਹਾਂਜੀ, ਹਾਂਜੀ।
ਹੁਣ ਤੁਹਾਨੂੰ ਪਤਾ ਉੱਥੇ ਜਗ੍ਹਾ ਕਿੰਨੀ ਕੁ ਹੁੰਦੀ ਐ। ਏਦਾਂ ਲੱਗੀ, ਨਾਲ ਦੂਜੀ ਗੱਡੀ ਲੱਗੀ, ਜਦੋਂ ਉਹਨੇ ਕਿਤੇ ਖੋਲ੍ਹੀ ਮਾਰ ਤੈਨੂੰ ਪਰ ਆਹ ਚੀਜ਼ ਜਦੋਂ ਖੋਲ੍ਹੀ ਆਪਣੀ ਬਾਰੀ।
ਅੱਛਾ।
ਤਾਂ ਡੈਂਟ ਪੈ ਗਿਆ। ਮੇਰੀ ਗੱਡੀ ਬਹੁਤ ਸਾਫ਼ ਆ। ਹਾਂਜੀ। ਹੈ ਚਲੋ ਮੇਰੇ ਕੋਲ ਛੋਟੀ ਗੱਡੀ ਆਲਟੋ, ਪਰ ਗੱਡੀ
ਸਾਡੇ ਕੋਲ ਭਾਜੀ ਪਹਿਲਾਂ ਆਲਟੋ ਸੀ।
ਪਰ ਗੱਡੀ ਮੈਂ ਇੰਨੀ ਸਾਂਭੀ ਆ ਨਾ ਕਦੇ, ਤੁਸੀਂ ਵੇਖੋਗੇ ਜਿੱਦਾਂ ਹੁਣੇ ਹੀ ਕਢਾ ਕੇ ਲਿਆਂਦੀ, ਇਹਨੂੰ ਕੁਛ ਪਾਸੇ ਬੜੀ ਸਾਫ਼ ਆ ਮੇਰੀ ਗੱਡੀ।
ਮੈਂ ਵੇਖੀ
ਹਾਂ, ਤੇ ਸਾਡੇ ਵਾਲੀ ਵੇਖੀ ਨੀ ਤੂੰ? ਮੈਂ ਆ ਫੜੀ
ਬੜਾ ਦੁੱਖ ਹੋਇਆ ਗੁੜੀਆ।
ਦੁੱਖ ਲੱਗਦਾ ਵਾ ਭਾਜੀ, ਇਹਨਾਂ ਚੀਜ਼ਾਂ ਦੇ ਪੈਸੇ ਬੜੇ ਲੱਗਦੇ ਆ।
ਜੇ ਗੱਡੀ ਦੀ ਫੋਟੋ ਹੋਈ, ਮੈਂ ਭਾਈ ਨੂੰ ਓਦਾਂ ਵਿਖਾਉਣ ਲੱਗਾ।
13 ਮਾਡਲ ਆ ਮੇਰੇ ਕੋਲ।
ਅੱਛਾ ਜੀ।
ਨਵੀਂ ਕਢਾਈ ਮੈਂ ਉਹ।
ਆ ਭਾਜੀ 8 ਮਾਡਲ ਸੀ, ਮੈਂ ਭੈਣ ਨੂੰ ਦੇ ਤੀ ਹੁਣ। ਆਹ ਵੇਖੋ ਗੱਡੀ। ਕੁੱਖ ਨਹੀਂ ਕੀਤਾ, ਬਸ ਸ਼ੈਂਪੂ ਮਾਰਿਆ ਵਾ ਆਪਣਾ।
ਵਾਹ ਵਾਹ। ਤੇ ਅੱਛਾ, ਕਿ ਤੂੰ ਇੰਨਾ ਇਹਨੂੰ ਕੇਅਰ ਕਰਨ ਡਿਆ, ਮੈਂ ਕਿਹਾ ਨਹੀਂ ਵੇਚਣੀ।
ਮੈਂ ਲਿਸ਼ਕਾਈ ਬੜੀ।
ਉਦਾਂ ਹੀ ਮਤਲਬ ਮੈਨੂੰ ਸ਼ੌਕ ਆ ਵੀ ਮੈਂ ਗੱਡੀ ਸਾਫ਼ ਰੱਖਾਂ।
ਅੱਛਾ, ਅੱਛਾ। ਇਹ ਭਾਜੀ, ਉਹ ਹੈਗਾ ਤੁਹਾਡੇ ਕੋਲ?
ਹੈਗਾ।
ਇਹ ਭਾਈ ਮੈਂ ਟਾਇਰ ਟੂਰ ਪਵਾਏ ਸੀ।
ਟਾਇਰ ਉਹ ਵੇਖ ਲਓ, ਮੇਰੀ ਉਹ ਗੱਡੀ ਦੇ ਟਾਇਰ ਵਾ। ਅੱਛਾ। ਮੈਂ ਉਹਨੂੰ ਸਾਰੇ ਟਾਇਰ ਨਵੇਂ ਪਾ ਤੇ ਜੇ, ਇੱਕ ਇੱਕ ਪੈਂਚਰ ਵੀ ਨਹੀਂ ਲੱਗਾ ਉਹਨਾਂ ਨੂੰ, ਪੈਂਚਰ ਨਹੀਂ ਕੋਈ ਹੈਗਾ। ਹਾਂਜੀ। ਤੇ ਮੈਂ ਉਹ ਲਾਹ ਕੇ ਤੇ ਉਹਨੂੰ ਮੈਂ ਕਿਹਾ, ਹਾਂਜੀ, ਟਾਇਰ ਪਾਏ ਨਵੇਂ ਤਾਂ ਲਿਆਂਦੀ ਆ।
ਕਿੰਨੇ ਪੈਸੇ ਭਾਜੀ?
70 ਰੁਪਏ।
ਭਾਈ ਦਾ ਰੇਟ ਵੀ ਜਾਇਜ਼ ਜੇ, ਨਹੀਂ ਤੇ ਸਾਡੇ ਉੱਥੇ ਕਹਿੰਦੇ 100 ਲੈ ਆਇਆ। ਚੰਗਾ ਭਾਜੀ। ਚਲੋ ਕੂਰਾ, ਕੂਰਾ ਲਈਏ ਕੂਰਾ। ਚਲੋ, ਚਲੋ, ਚਲੋ ਕੂਰਾ। ਰਹਿਮਤ।
ਭੱਜ, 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 ਭੱਜ ਗਈ।
ਇੱਧਰ ਆ ਜਾ, ਅੱਛਾ, ਇੱਧਰ ਆਓ ਤੁਸੀਂ, ਆਓ। ਇੱਧਰ ਆ, ਇੱਧਰ ਆ। ਇੱਧਰ ਆ, ਫਰੰਟ ਤੇ ਆ। ਚਲੋ। ਆ ਜਾ ਰੀਤ, ਇੱਧਰ ਆ ਤੂੰ। ਇੱਥੇ ਮੇਰੇ ਲਾਗੇ ਰਿਹਾ, ਤੁਹਾਨੂੰ ਪਤਾ ਨਹੀਂ ਲੱਗਣਾ। ਕਿੱਥੇ ਆਇਆ ਮੇਰੇ ਪੁੱਤ?
ਲਵਲੀ ਮਾਸੀ, ਲਵਲੀ ਮਾਸੀ ਕਾ।
ਹਾਂ ਹਾਂ। ਠੀਕ ਹੈ। ਲਵਲੀ ਮਾਸੀ ਕਾ ਆਏ ਨਹੀਂ?
ਹਾਂਜੀ।
ਠੀਕ ਹੈ। ਆਪਾਂ ਹੁਣ ਇਹਨੂੰ ਬੰਦ ਕਰਕੇ ਵੇਖੀਏ ਭਲਾ ਕਿੱਦਾਂ ਦੀ ਫੋਟੋ ਆਉਂਦੀ ਹੈ। ਹਾਂ, ਠੀਕ ਹੈ। ਚਲੋ, ਕੂਰਾ, ਕੂਰਾ, ਕੂਰਾ ਵੇਖੀਏ, ਚਲੋ।
ਕੂਰਾ?
ਹਾਂ।
ਉਹਦਾ ਨਾਮ ਕੂਰਾ ਵਾ?
ਕੂਰਾ, ਕੂਰਾ।
ਕੂਰਾ। ਕੂਰਾ।
ਚੱਲ। ਆ ਜਾ, ਆ ਜਾ, ਰਹਿਮਤ, ਆ ਜਾ। ਚੱਲ ਮਾਰ ਉਹਨੂੰ, ਮਾਰ। ਬਾਹੂ ਬਾਹੂ ਕਰਦਾ ਨਾ। ਚੱਲ। ਇੱਧਰ ਆਓ, ਇੱਧਰ ਆਓ। ਚੱਲ। ਆ ਜਾਓ, ਆ ਜਾਓ, ਉਹਦੇ ਕੋਲ ਚੱਲੀਏ।
ਚੱਲ ਆ, ਮੈਂ ਕੂਰੇ ਕੋਲ ਚੱਲਿਆ, ਕੂਰੇ ਕੋਲ। ਆਹ ਕੂਰਾ, ਕੂਰਾ, ਆਵੇ ਕੂਰਾ। ਓਏ ਓਏ, ਕੀ ਨਾਂ ਕੀ ਇਹਦਾ ਓਏ? Max, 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 Max. ਓ ਤੇ ਕੁੜੀਏ, ਇੱਧਰ ਆ। ਉਹ ਤੁਸੀਂ ਗਲਾ ਘੁੱਟਦਾ ਕੁੜੀ ਦਾ ਏਦਾਂ ਈ। ਚਲੋ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ ਵਾਪਸ।
ਜਦੋਂ ਇੰਜ ਉਹਨੇ ਤੇਰਾ ਇੰਜ ਕੀਤਾ ਨਾ, ਫਿਰ
ਪੁੱਲੂ। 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 ਰਹਿਮਤ। ਰਹਿਮਤ, ਕਰਿਓ, ਕਰਿਓ, ਕਰਿਓ। ਅਰੇ, ਅਰੇ। ਚਲੋ, ਚਲੋ, ਮਾਰੋ, ਮਾਰੋ ਉਹਨੂੰ।
ਕੀ ਗੱਲ ਆ?
ਚੱਲ, ਚੱਲ। ਹੈਂ? ਇੱਧਰ, ਇੱਧਰ ਬੁੱਗਾ ਕਰੋ।
ਰੈਂਬਾ ਕੀ ਕਰਨ ਡਿਆ? ਮੈਂ ਖਾਣਾ। ਰੈਂਬਾ ਮੈਂ ਖਾਣਾ।
ਪਾਪਾ ਦੇ ਬੁੱਗੇ ਚ ਪਾ ਦੇ।
ਰੈਂਬਾ ਮੈਂ ਖਾਣਾ।
ਬੁੱਗੇ ਚ ਪਾ ਦੇ।
ਭਾਜੀ, ਇਹ ਪਾ ਲੈਣੇ ਸੀ ਲੀੜੇ।
ਤੁਸੀਂ ਖਾਓ।
ਗੱਲ ਭਾਜੀ ਨਾਲ ਪਰਿਵਾਰ ਦੀ ਵੀ ਆ ਜਾਂਦੀ, ਕੱਲਾ ਬੰਦਾ ਨਹੀਂ ਕਿਸੇ ਜੋਗਾ। ਕਿੱਧਰ ਕਿੱਧਰ ਹੋ? ਇਹ ਹੁਣ ਜਿਹੜੇ ਵਾਹੀ ਵੂਹੀ ਕਰਦੇ ਫਿਰ ਨਾਲੇ ਨਾਲੇ।
ਪਾਪਾ, ਐਪਲ ਖਾ ਲਓ।
ਮੰਮਾ। ਰਾਜ, ਕਿੱਦਾਂ ਲੱਗ ਗਿਆ ਤਾਮ ਝਾਮ ਕਿ ਨਹੀਂ?
ਉਹੀ ਲੈ ਲਓ।
ਇਨਵਾਈਟ ਹੋਏ ਨਹੀਂ ਅਸੀਂ ਅਜੇ ਲੱਗਣ ਡਿਆ।
ਏ ਹੋਣ ਡਿਆ ਕੰਮ।
ਤਾਮ ਝਾਮ ਲੱਗਾ ਨਹੀਂ ਅਜੇ ਪੂਰਾ।
ہاں ریت، چھک رہے پت پکوان؟
ہاں جی۔
کی کی بنایا ماسی نے اج؟
کالی دال، گاجر، اک بھجی وی آ، کھمبا وی آ۔
کھمبا؟ چلو سارے چھکو تسیں وی۔ دیدی سرو کرن ڈئے آ۔ سارے تسیں کرو۔
نہیں، اوہ گھر سی بھا جی۔
کھمبا وا؟ ہاں۔ کوئی نہیں، اسیں کر لینی آپے، تسیں کھاؤ۔
ہاں جی۔
بس۔
آ ایڈے ਮਾੜੇ لیاندے نیں۔
پٹاکے نہیں ماردیاں ویڈیو۔
ویڈیو بناؤن ڈیا نا۔
ہاں، ہاں۔ اوہ
ساریاں دی بنائی ہن۔
جاگیاں وا پر۔
پٹاکا نہیں ماردیاں، پھس ہو گئیاں۔
لگ گئی اگ اوہنوں۔ تھلے لگ گئی اگ۔
ہاں۔
چل۔ ایہنوں لیا کے دینے یار۔
چلدیاں۔
پر پھس ای۔
لیا کے تہانوں فیر اک دیواں گے، کل نوں فیر دیوالی منا لاں گے۔
آہ اتے تے گئی پر آواز نہیں کردی۔ ویکھ لے۔ پتا نہیں ہوندا ہتھ وچ۔
تے تار۔ اوئے!
چھڈ دو، چھڈ دو، چھڈ دو۔ پتا نہیں ہوندا اینڈ تے ساڈے تے کئی واری ایں ای چلدے رہے آ۔
آ ڈری جاندی۔
کتے پراں۔
آ گئے۔ لا کے
نہیں، کوئی نہیں بھا جی، کوئی گل نہیں، کر لاں گے۔ چلاؤن والا تے
نہیں کوئی چیز۔ توں سٹ ای دینا پراں نوں لا۔ بس ڈبیاں بڑیاں پھوکتیاں تے۔
اسیں تے لائٹر جیہے لیاندے سی۔
اوئے ہتھ چ نہ پا۔
لو، لو جی۔ میں اوہنوں کتے نوں پرے کرنا سی۔
کچھ نہیں ہوندا۔
ڈر جاندا۔
ڈرن ڈیا۔
اوئے۔
ਖਿਲਾਉਣੇ ਭਾਜੀ।
ਆ ਜ਼ੋਰ ਦੀ ਆਵਾਜ਼ ਕੱਢਦਾ ਵਾ, ਮੈਨੂੰ ਡਰ ਲੱਗਦਾ।
ਕੀ?
ਜ਼ੋਰ ਦੀ ਆਵਾਜ਼ ਕੱਢੂਗਾ।
ਹਾਏ।
ਮੈਂ ਤਾਂ ਕੰਬਣ ਡਈ ਆ। ਕੰਬ ਗਈ ਮੈਂ।
ਦਿਖਾ ਨਾ ਇੱਥੇ ਆ ਵੇ। ਅੱਜ ਐਕਸਪੈਰੀਮੈਂਟ ਕਰਨ ਲੱਗੇ ਆ, ਮਿੱਟੀ ਦੇ ਥੱਲੇ ਬੰਬ ਆ। ਆਹ ਚੀਜ਼ ਆਪਾਂ ਵੇਖਣੀ ਆ ਵੀ ਭਲਾ ਸ਼ਰਲੇ ਬੜੇ ਨਿਕਲਣੇ ਜੇ ਇਹਦੇ। ਠੀਕ ਆ।
ਰੁਕ ਜਾ, ਰੁਕ ਜਾ, ਰੁਕ ਜਾ।
ਜ਼ੂਮ ਕਰ ਲਈ ਇਥੋਂ।
ਸਿੰਘੋ, ਓਏ ਵੱਜ ਚੱਲੇ ਸੀ।
ਉਹ ਮਿੱਟੀ ਬੜੀ ਉੱਠਣੀ, ਤੁਹਾਡੇ ਤੇ ਪੈਣੀ ਓ। ਉਹ ਬੰਦ ਹੋ ਗਿਆ।
ਰਹਿਣ ਦੇ, ਰਹਿਣ ਦੇ, ਰੁਕ ਜਾ, ਚੱਪਲ ਜਿਹੀ ਮਾਰ ਦੋ ਪਹਿਲਾਂ ਮਾੜੀ।
ਨੀ ਕੁੜੇ ਰੋਲੀ। ਮਰੀਜ਼ ਪਹਿਲਾਂ ਭੱਜਣ।
ਇਹਨੂੰ ਲਾ ਦਈਏ ਮਿੱਟੀ ਨੂੰ ਹਨਾ।
ਆਹੋ। ਮੂੰਹ ਤੇ ਪਈ ਹੋਵੇ।
ਬਾਅਦ ਚ ਭਾਜੀ ਨਹਾਉਂਦੇ ਫਿਰੋ ਰਾਤ।
ਇਹ ਰਹਿਣ ਦੋ, ਕੋਈ ਨਹੀਂ ਹੈਗਾ।
ਭਾਜੀ ਰਹਿਣ ਦੋ, ਕੀ ਇਹ ਕਰਨਾ, ਮੈਂ ਦੂਜਾ ਇੱਕ ਫੂਕ ਲੈਨੇ ਹੋਰ।
ਲਿਆ ਤੂੰ ਲਾ ਓਏ।
ਲਿਆਓ।
ਇਹ ਦੂਜੇ ਨਵੇਂ ਬੰਬ ਤੂੰ ਲਾ।
ਆਹ ਫੜ।
ਉੱਤੇ ਰੱਖ ਮਿੱਟੀ।
ਆਹੋ।
ਰੱਖੋ ਭਾਜੀ।
ਹੈਂ?
ਇਹ ਤੇ ਵੀਡੀਓ ਪਾਉਣੀ ਤੁਹਾਡੀ ਤੇ ਚੱਲ।
ਉਹ ਫੜਾਈ।
ਕੋਈ ਨਹੀਂ, ਇਹਦੀ ਪਾ ਦਾਂਗਾ ਮੈਂ।
ਉਹ ਫੜਾ ਜੇ।
ਮੈਂ ਕੀ ਕਰਨਾ?
ਜਾ ਵੀ ਨਾ।
ਮਿੱਟੀ, ਮਿੱਟੀ ਰੱਖ ਤੇ ਟੀਮ ਜੀ।
ਉਹ ਕਿੱਥੇ ਗਿਆ?
ਇਹਨੂੰ ਨਾਲ ਹੀ ਰੱਖ ਦੇ, ਵੇਖੀ ਜਾਏਗੀ, ਇਹਨੂੰ ਵੀ ਅੱਗ ਲੱਗ ਜਾਏਗੀ ਅੱਗ।
ਹੈਗੀ ਅਜੇ ਫੀਕੀ ਅੰਦਰ ਹੀ ਸੜ ਸੜ ਗਈ।
ਆਹੋ, ਇਹਨੂੰ ਨਾਲ ਰੱਖ ਦੇ ਨਾ, ਇਹਨੂੰ ਵੀ ਨਾਲ ਹੀ ਲੈ ਕੇ ਜਾਏਗਾ ਇਹਨੂੰ ਵੀ।
ਚਲੋ, ਫਿਰ ਬਚ ਜਾਣੇ।
ਮਿੱਟੀ ਬੜੀ ਪੈਣੀ।
ਕੰਨ ਬੰਦ ਕਰ ਲਓ ਸਾਰੇ। ਤੇ ਮੂੰਹ ਵੀ ਬੰਦ ਕਰ, ਬੰਦ ਕਰ ਲਓ।
ਉਹ ਮੇਰੇ ਹਿਸਾਬ ਨਾਲ ਚੱਲਣਾ ਨਹੀਂ ਉਹ।
ਸਹਿਜ ਫੂਸੀ ਹੋਈ ਜਾਂਦੇ ਤੇਰੇ ਕੰਮ ਸਾਰੇ। ਬੰਦ ਹੋ ਗਿਆ ਵਾ।
ਉਹ ਚੰਗੀ ਤਰ੍ਹਾਂ ਅੱਗ ਲਾ ਨਾ।
ਚੰਗੀ ਤਰ੍ਹਾਂ।
ਆਪ ਲਾਓ।
ਆ ਵੇ, ਇਹਦਾ ਤੇ ਫੀਤਾ ਹੀ ਬਾਹਰ।
ਪਤਾ ਨਹੀਂ ਹੁਣ ਤੇ ਚੰਗੀ ਤਰ੍ਹਾਂ ਲਾਈ।
ਉਧਰ ਉਧਰ ਨੂੰ ਮੂੰਹ ਕਰੋ, ਐਵੇਂ ਮੀਂਹ ਦਾ ਮੂੰਹ ਤੇ।
ਹੁਣ ਫੇਰ ਨਾ ਚੱਲੇ ਤੇ ਲਾਨਤੀ ਆ। ਚੱਲ ਜਾ।
ਚੱਲ ਲੈ ਕੇ ਆਈਏ ਹੋਰ ਨਵੀਂ।
ਨਾਰ ਚਲਾਈਏ।
ਬੰਦ ਹੋ ਗਿਆ।
ਅੱਛਾ।
ਪਤਾ ਨਹੀਂ ਹੁੰਦਾ।
ਤੁਸੀਂ ਐ ਡਰ ਗਏ, ਬੰਬ ਡਰ ਗਏ ਆ। ਰਹਿਣ ਦੇ, ਰਹਿਣ ਦੇ, ਕੁਛ ਨਹੀਂ, ਲਿਆ ਫੜਾ, ਮੈਂ ਲਾਵਾਂ।
ਐਂਡ ਹੀ ਰਹਿ ਗਿਆ।
ਰੁਕ ਜਾ, ਨਹੀਂ ਨਹੀਂ, ਅਜੇ ਪੂਰਾ ਪਿਆ।
ਇੱਕ ਵਾਰੀ ਹੋਰ ਥੋੜੀ ਹੋਰ ਬੁੱਝੀ। ਹੁਣ ਚੱਲ ਜੀ, ਹੁਣ ਚੱਲੂ, ਚੱਲੂ। ਚੱਲ ਜਾ ਓਏ ਬਈ।
ਹੁਣ ਦੂਜਾ ਨਾਲ ਚੱਲ ਜਾਣਾ ਈ ਆ, ਧਿਆਨ ਨਾਲ।
ਓਏ ਕਿੰਨੀ ਦੂਰ ਤੱਕ ਠਾ। ਨਹੀਂ ਚੱਲਣਾ ਤੇ ਨਹੀਂ।
ਮਿੱਟੀ।
ਉਹ ਕਿਤੇ ਕਿੱਦਾਂ ਇਹ ਠਾ ਠਾ ਲਾਗੇ ਲਾਗੇ ਤੇ ਹੋਰ।
ਨਹੀਂ, ਨਹੀਂ, ਚੱਲੇਗਾ। ਲਾਗੇ ਜਾ।
ਨਹੀਂ ਬੰਦ। ਉਹਨੂੰ ਫੜਾ ਦੇਣਾ, ਫੜਾ ਦੇਣਾ।
ਲੱਗੇ ਰਹੋ, ਲੱਗੇ ਰਹੋ।
ਇੱਧਰ ਆ ਜਾ। ਹਾਂ। ਉਧਰ ਹੋ, ਉਧਰ ਚੱਲ।
ਇੱਧਰ ਕਰ।
ਮੈਨੂੰ ਲੱਗਦਾ ਦੀਵਾਲੀ ਨਹੀਂ ਅੱਜ ਮਨਾਉਂਦੇ।
ਪਤਾ ਹੁੰਦਾ ਸੀ ਲੈ ਆਉਣੇ, ਹੋਰ ਲਿਆਉਣੀਆਂ ਹਲਵਾਈਆਂ ਯਾਰ।
ਇੱਧਰ ਕਰ, ਇੱਧਰ ਕਰ। ਲਾਗੇ ਹੋ।
ਭਰਾ ਹੈਗੀ ਕੋਈ ਹੋਰ? ਇੱਕ ਪਈ, ਉਹ ਲਿਆ, ਮੈਂ ਵੀ ਚਲਾਉਣੀ।
ਨਹੀਂ, ਮਜ਼ਾਕ ਨਹੀਂ ਸਹਿਜ। ਕੁੜੀਏ, ਤੂੰ ਹੱਥ ਤੇ ਚਲਾ ਰਹੀ।
ਕਾਹਤੋਂ ਕਰਨ ਦੀ ਮੂੰਹ ਤੇ? ਵਾਲਾਂ ਨੂੰ ਸੜ ਜੂਗੇ।
ਪਿਛਲੀ ਵਾਰੀ, 2 ਸਾਲ ਪਹਿਲਾਂ ਰੀਤ ਦੇ ਵਾਲ ਇੱਥੋਂ ਹੋਏ ਸੀ।
ਇਕੱਠੀਆਂ ਲਾਈਆਂ।
ਇੱਧਰ ਆ ਕੁੜੀਏ।
ਆ ਕੀ ਤੂੰ?
ਹਾਂ, ਇਕੱਠੇ ਹੋ। ਹਾਂ, ਇੱਧਰ ਇਕੱਠੇ ਕਰੋ, ਇਕੱਠੇ ਕਰੋ।
ਕਿਹਦੀ ਖਾਲੀ ਹੋਣ ਵਾਲੀ ਐ? ਉਹ ਮੈਂ ਲਾਲ ਕਰ ਲਈ ਐ।
ਮੇਰੀ।
ਆ ਲੈ, ਆ ਲੈ। ਆ ਲੈ।
ਹਿਲਾਓ ਨਾ, ਹਿਲਾ, ਇੱਧਰ ਆ, ਫਿਰ ਰੋਕ ਇਹਨੂੰ।
ਕੌਣ ਭਾਈ ਫੜਨੀ?
ਨਹੀਂ, ਨਹੀਂ।
ਆ ਲੈ ਸਰ। ਆਖਰੀ ਐ।
ਉਹ ਲਾਗੇ ਲਾਗੇ ਆਓ, ਖਤਮ ਹੋ।
ਉਧਰ। ਕਿੱਡਾ ਧੂੰਆਂ ਕੀਤਾ ਯਾਰ।
ਸਭ ਕੇ ਲਿਏ ਹੈਪੀ ਦੀਵਾਲੀ।
ਦੂਜੀ ਗਈ ਐ ਕੰਮ ਤੇ।